ਪਿਆਰੇ ਵਿਦਿਆਰਥੀਓ, Meri Class ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। Meri Class channel ਨੂੰ ਸਬਸਕ੍ਰਾਈਬ ਕਰ ਲੈਣਾ ਹੈ ਤਾਂ ਕਿ ਸਾਰੇ ਪਾਠ ਤੁਹਾਨੂੰ ਇੱਥੇ ਮਿਲ ਜਾਣ। ਅੱਜ ਆਪਾਂ ਕਰਨ ਜਾ ਰਹੇ ਹਾਂ ਬੱਚਿਓ, ਅੱਜ ਦਾ ਜੋ ਆਪਣਾ ਟੌਪਿਕ ਹੈ ਇਹ ਹੈ ਜੀ 8ਵੀਂ ਜਮਾਤ ਦੀ ਪੰਜਾਬੀ ਦਾ ਪੰਜਵਾਂ ਪਾਠ ਆਪਾਂ ਕਰਨ ਜਾ ਰਹੇ ਹਾਂ। 8ਵੀਂ ਜਮਾਤ ਦੇ ਵਿੱਚ ਜਿਹੜਾ ਪੰਜਵਾਂ ਪਾਠ ਹੈ ਤੁਹਾਡਾ ਪੰਜਾਬੀ ਦਾ, ਇਹ ਹੈ ਬੱਚਿਓ ਉੱਦਮ ਕਰੀਂ ਜਰੂਰ। ਠੀਕ ਹੈ, ਉੱਦਮ ਦਾ ਅਰਥ ਹੁੰਦਾ ਮਿਹਨਤ। ਠੀਕ ਹੈ, ਤਾਂ ਉੱਦਮ ਕਰੀਂ ਜਰੂਰ ਬਲਦੇਵ ਧਾਲੀਵਾਲ ਦੁਆਰਾ ਇਹ ਪਾਠ ਲਿਖਿਆ ਹੋਇਆ ਹੈਗਾ। ਠੀਕ ਹੈ, ਇਸ ਪਾਠ ਦੇ ਨਾਲ ਸੰਬੰਧਿਤ ਜੋ ਵੀ ਪ੍ਰਸ਼ਨ ਉੱਤਰ ਬਣਦੇ ਸੀ, ਸਾਰਾ ਬੁੱਕ ਵਰਕ ਇਸ ਕਲਾਸ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। Meri Class ਦੇ ਉੱਤੇ ਸਾਰੀਆਂ ਕਲਾਸਾਂ ਅਵੇਲੇਬਲ ਨੇ, ਤੁਸੀਂ ਬਾਕੀ ਪਿਛਲੇ ਪਾਠ ਵੀ ਜਾ ਕੇ ਦੇਖ ਸਕਦੇ ਹੋ। ਠੀਕ ਹੈ, ਅੱਗੇ ਆਪਾਂ ਗੱਲ ਕਰਦੇ ਹਾਂ ਬੱਚਿਓ, ਜੋ ਆਪਾਂ ਨੂੰ ਪਹਿਲਾ ਪ੍ਰਸ਼ਨ ਦਿੱਤਾ ਹੋਇਆ ਹੈਗਾ। ਠੀਕ ਹੈ, ਇਸ ਦੇ ਵਿੱਚ ਹੈ ਹੇਠ ਲਿਖੀਆਂ ਸਤਰਾਂ ਦਾ ਭਾਵ ਸਪਸ਼ਟ ਕਰਨਾ ਹੈ, ਇਹਨਾਂ ਦਾ ਮੀਨਿੰਗ ਆਪਾਂ ਨੇ ਬੱਚਿਓ ਲਿਖਣਾ ਹੈਗਾ। ਅੱਗੇ ਆਪਣੇ ਕੋਲ ਜੋ ਸਤਰਾਂ ਦਿੱਤੀਆਂ ਹੋਈਆਂ ਨੇ ਇਹ ਨਹੀਂ ਗਈਆਂ। ਜੇ ਕਿਧਰੇ ਹਾਰਾਂ ਲੱਕ ਤੋੜਨ ਮਨ ਹੋ ਜਾਏ ਉਦਾਸ, ਜੇ ਕਿਧਰੇ ਹਾਰਾਂ ਲੱਕ ਤੋੜਨ ਮਨ ਹੋ ਜਾਏ ਨਿਰਾਸ਼, ਜ਼ਿੰਦਗੀ ਜਾਣੀ ਘੋਲ ਨਮੇਰਾ, ਜਿੱਤ ਵਿੱਚ ਰੱਖ ਵਿਸ਼ਵਾਸ। ਇਹਨਾਂ ਦਾ ਮੀਨਿੰਗ ਕੀ ਹੈ, ਭਾਵ ਕੀ ਹੈ, ਉਹ ਆਪਾਂ ਨੇ ਲਿਖਣਾ ਹੈਗਾ। ਦੇਖੋ ਇੱਥੇ ਤੋਂ ਭਾਵ ਅਰਥ ਆਪਾਂ ਨੇ ਵਿੱਚੋਂ ਲਿਖਣਾ ਹੈਗਾ। ਮਨੁੱਖ ਨੂੰ ਹਾਰਾਂ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ। ਇਹਦਾ ਅਰਥ ਕੀ ਹੈਗਾ? ਦੇਖੋ, ਜੇ ਕਿਧਰੇ ਹਾਰਾਂ ਲੱਕ ਤੋੜਨ ਮਨ ਹੋ ਜਾਏ ਨਿਰਾਸ਼, ਮਨੁੱਖ ਨੂੰ ਹਾਰਾਂ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ, ਸਗੋਂ ਜ਼ਿੰਦਗੀ ਨੂੰ ਇੱਕ ਲੰਮਾ ਘੋਲ ਮੰਨਣਾ ਚਾਹੀਦਾ ਹੈ। ਵੀ ਇਹ ਲੰਮਾ ਘੋਲ ਹੈ, ਠੀਕ ਹੈ, ਇਹ ਘੋਲ ਘੁਲਣਾ ਹੀ ਪਏਗਾ, ਜਿੱਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ। ਤਾਂ ਇਹ ਇਸ ਦਾ ਅਰਥ ਹੈ, ਮੀਨਿੰਗ ਹੈ। ਠੀਕ ਹੈ, ਇਸ ਅਰਥ ਨੂੰ ਤੁਸੀਂ ਬੱਚਿਓ ਨੋਟ ਕਰ ਲੈਣਾ ਆਪਣੀ ਕਾਪੀ ਦੇ ਵਿੱਚ। ਮੈਂ ਸਾਈਡ ਤੇ ਹੋ ਜਾਣ, ਤੁਸੀਂ ਕਲਾਸ ਨੂੰ ਰੋਕ ਕੇ ਇੱਥੇ ਤੋਂ ਨੋਟ ਕਰ ਸਕਦੇ ਹੋ। ਅੱਗੇ ਹੈ ਬੱਚਿਓ ਆਪਣੇ ਕੋਲ, ਅੱਗੇ ਆਪਾਂ ਨੂੰ ਕੁਝ ਸਤਰਾਂ ਦਿੱਤੀਆਂ ਹੋਈਆਂ ਨੇਗੀਆਂ। ਠੀਕ ਹੈ, ਸਿਦਕ ਲਗਨ ਦੇ ਤਗੜੇ ਖੰਭੀ, ਠੀਕ ਹੈ, ਉੱਡਣਾ ਉੱਚ ਅਸਮਾਨੀ। ਠੀਕ ਹੈ, ਤਗੜੇ ਖੰਭੀ ਉੱਡਣਾ ਉੱਚ ਅਸਮਾਨੀ, ਥਲ ਸਾਗਰ ਵੀ ਰੋਕ ਸਕਣ ਨਾ ਤੇਰੀ ਸਹਿਜ ਰਵਾਨੀ। ਇਸ ਦਾ ਮੀਨਿੰਗ ਕੀ ਹੋਏਗਾ? ਮਨੁੱਖ ਨੂੰ ਚਾਹੀਦਾ ਹੈ ਕਿ ਵਿਸ਼ਵਾਸ ਤੇ ਲਗਨ ਨਾਲ ਆਪਣੇ ਉੱਚੇ ਨਿਸ਼ਾਨੇ ਵੱਲ ਇੰਨੀ ਨਿਰੰਤਰ ਚਾਲ ਦੇ ਨਾਲ ਵੱਧ ਕੇ ਕੋਈ ਰੁਕਾਵਟਾਂ ਵੀ ਉਸ ਨੂੰ ਰੋਕ ਨਹੀਂ ਸਕਦੀਆਂ। ਮਤਲਬ ਕਿ ਜਿਹੜਾ ਉਹਦਾ ਨਿਸ਼ਾਨਾ ਹੈ, ਜਿੱਥੇ ਮਨੁੱਖ ਨੇ ਪਹੁੰਚਣਾ ਹੈਗਾ, ਉਸ ਨਿਸ਼ਾਨੇ ਵੱਲ ਉਹਨੇ ਲਗਾਤਾਰ ਅੱਗੇ ਵਧਦੇ ਰਹਿਣਾ ਹੈਗਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਠੀਕ ਹੈ, ਇਸ ਤਰੀਕੇ ਨਾਲ ਇਹ ਇਸ ਦਾ ਮੀਨਿੰਗ ਹੈਗਾ, ਤੁਸੀਂ ਇਸ ਮੀਨਿੰਗ ਨੂੰ ਨੋਟ ਕਰ ਸਕਦੇ ਹੋ। ਅੱਗੇ ਆਪਾਂ ਨੂੰ 2 ਨੰਬਰ ਪ੍ਰਸ਼ਨ ਦਿੱਤਾ ਹੋਇਆ ਹੈਗਾ। ਇਸ ਪ੍ਰਸ਼ਨ ਦੇ ਵਿੱਚ ਕੀ ਪੁੱਛਿਆ ਗਿਆ ਹੈਗਾ, ਇਹ ਦੂਸਰਾ ਭਾਗ ਹੈਗਾ। ਠੀਕ ਹੈ, ਇਸ ਦੇ ਵਿੱਚ ਕੀ ਹੈਗਾ? ਉੱਦਮ ਕਰਨ ਨਾਲ ਸਾਨੂੰ ਕੀ ਕੁਝ ਪ੍ਰਾਪਤ ਹੁੰਦਾ ਹੈ? ਇਸ ਦਾ ਉੱਤਰ ਬੱਚਿਓ ਲਿਖਣਾ ਹੈਗਾ ਆਪਾਂ ਨੇ। ਉੱਦਮ ਕਰਨ ਨਾਲ ਮਨੁੱਖ ਨੂੰ ਉੱਚੀਆਂ ਮੰਜ਼ਲਾਂ ਪ੍ਰਾਪਤ ਹੁੰਦੀਆਂ ਹਨ, ਕੋਈ ਵੀ ਮੁਸ਼ਕਲ ਉਹਨਾਂ ਦਾ ਰਸਤਾ ਨਹੀਂ ਰੋਕ ਸਕਦੀ। ਉੱਦਮ ਕਰਨ ਨਾਲ ਮਨੁੱਖ ਨੂੰ ਉੱਚੀਆਂ ਮੰਜ਼ਲਾਂ ਪ੍ਰਾਪਤ ਹੁੰਦੀਆਂ ਹਨ, ਕੋਈ ਵੀ ਮੁਸ਼ਕਲ ਉਹਨਾਂ ਦਾ ਰਸਤਾ ਨਹੀਂ ਰੋਕ ਸਕਦੀ। ਇਸ ਤਰੀਕੇ ਨਾਲ ਇਹਦਾ ਜਿਹੜਾ ਉੱਤਰ ਹੈ ਬੱਚਿਓ, ਤੁਸੀਂ ਇਹ ਨੋਟ ਕਰ ਲੈਣਾ ਹੈਗਾ।
ਇਹ ਕੁਝ ਸ਼ਬਦਾਂ ਦੇ ਅਰਥ ਨੇ ਜੋ ਤੁਹਾਡੀ ਕਿਤਾਬ ਦੇ ਵਿੱਚ ਵੀ ਦਿੱਤੇ ਹੋਏ ਨੇ। ਲੋਚੇ, ਇਹਦਾ ਅਰਥ ਹੁੰਦਾ ਹੈਗਾ ਚਾਹੇ, ਠੀਕ ਹੈ, ਇੱਛਾ ਕਰੇ। ਰਹਿਸਨ, ਰਹਿਣਗੇ। ਭਰਪੂਰ, ਇਹਦਾ ਅਰਥ ਹੁੰਦਾ ਭਰੇ ਹੋਏ। ਘੋਲ ਯਾਨੀ ਕਿ ਪਹਿਲਵਾਨਾਂ ਦੀ ਕੁਸ਼ਤੀ ਨੂੰ ਕਿਹਾ ਜਾਂਦਾ, ਟਾਕਰਾ, ਜੰਗ, ਲੜਾਈ ਨੂੰ ਕਿਹਾ ਜਾਂਦਾ ਹੈ, ਠੀਕ ਹੈ। ਦਾਸੀ, ਦਾਸੀ ਦਾ ਅਰਥ ਹੁੰਦਾ ਵੀ ਸੇਵਾ ਕਰਨ ਵਾਲੀ, ਠੀਕ ਹੈ। ਤੇ ਸਿਦਕ, ਸਿਦਕ ਦਾ ਅਰਥ ਹੁੰਦਾ ਵਿਸ਼ਵਾਸ ਜਾਂ ਭਰੋਸਾ, ਠੀਕ ਹੈ। ਸਹਿਜ ਰਵਾਨੀ ਦਾ ਅਰਥ ਹੁੰਦਾ ਸੁਭਾਵਿਕ ਚਾਲ। ਇਸ ਤਰੀਕੇ ਨਾਲ ਇਹ ਕੁਝ ਸ਼ਬਦ ਬੱਚਿਓ ਦਿੱਤੇ ਹੋਏ ਸੀ। ਇਹਨਾਂ ਦੇ ਮੀਨਿੰਗ ਤੁਹਾਡੀ ਕਿਤਾਬ ਦੇ ਵਿੱਚ ਵੀ ਦਿੱਤੇ ਹੋਏ ਨੇ, ਤੁਸੀਂ ਉੱਥੇ ਤੋਂ ਵੀ ਨੋਟ ਕਰ ਸਕਦੇ ਹੋ। ਅੱਗੇ ਬੱਚਿਓ ਆਪਾਂ ਨੂੰ ਕੁਝ ਸ਼ਬਦ ਦਿੱਤੇ ਹੋਏ ਨੇ, ਇਹਨਾਂ ਸ਼ਬਦਾਂ ਨੂੰ ਆਪਾਂ ਨੇ ਵਾਕਾਂ ਦੇ ਵਿੱਚ ਵਰਤਣਾ ਹੈਗਾ। ਜਿਵੇਂ ਸ਼ਬਦ ਆਪਣੇ ਕੋਲ ਮੰਜ਼ਲ ਜਾਂ ਨਿਸ਼ਾਨਾ, ਮੰਜ਼ਲ ਜਾਂ ਨਿਸ਼ਾਨਾ, ਉੱਦਮ ਕਰਨ ਨਾਲ ਮੰਜ਼ਲ ਮਿਲਦੀ ਹੈ। ਦੇਖੋ, ਇਹ ਸ਼ਬਦ ਸੀ ਮੰਜ਼ਲ, ਠੀਕ ਹੈ, ਇਹਨੂੰ ਆਪਾਂ ਵਿੱਚ ਲੈ ਆਏ ਵਾਕ ਦੇ, ਮੰਜ਼ਲ। ਤਾਂ ਇਸ ਤਰੀਕੇ ਨਾਲ ਬੱਚਿਓ ਇਹ ਆਪਾਂ ਨੇ ਲਿਖਣਾ ਹੁੰਦਾ ਹੈਗਾ। ਅੱਗੇ ਆਪਾਂ ਗੱਲ ਕਰਦੇ ਹਾਂ ਉੱਦਮ। ਉੱਦਮ ਦਾ ਅਰਥ ਹੁੰਦਾ ਯਤਨ, ਮਿਹਨਤ, ਠੀਕ ਹੈ। ਉੱਦਮ ਕਰਨ ਵਾਲੇ ਰੁਕਾਵਟ ਤੋਂ ਨਹੀਂ ਘਬਰਾਉਂਦੇ, ਇਹ ਇਸ ਦਾ ਮੀਨਿੰਗ ਲਿਖ ਸਕਦੇ ਹਾਂ। ਉੱਦਮ ਸ਼ਬਦ ਆ ਗਿਆ ਨਾ ਵਿੱਚ, ਇਦਾਂ ਇਹ ਸ਼ਬਦ ਆਪਾਂ ਨੇ ਵਿੱਚ ਵਿੱਚ ਲੈ ਕੇ ਆਉਣਾ ਹੁੰਦਾ ਹੈਗਾ। ਅੱਗੇ ਆਪਾਂ ਗੱਲ ਕਰਦੇ ਹਾਂ ਨਿਰੰਤਰ। ਨਿਰੰਤਰ ਦਾ ਅਰਥ ਹੁੰਦਾ ਲਗਾਤਾਰ। ਨਿਰੰਤਰ ਦਾ ਅਰਥ ਹੈ ਲਗਾਤਾਰ। ਮੈਂ ਨਿਰੰਤਰ ਮਿਹਨਤ ਕਰਾਂਗਾ, ਠੀਕ ਹੈ, ਮੈਂ ਨਿਰੰਤਰ ਮਿਹਨਤ ਕਰਾਂਗਾ। ਅੱਗੇ ਬੱਚਿਓ ਆਪਣੇ ਕੋਲ ਸੁਗੰਧੀਆਂ। ਅੱਗੇ ਆਪਣੇ ਕੋਲ ਬੱਚਿਓ ਸੁਗੰਧੀਆਂ, ਸੁਗੰਧੀਆਂ ਯਾਨੀ ਕਿ ਖੁਸ਼ਬੂਆਂ। ਬਾਗਾਂ ਵਿੱਚ ਫੁੱਲ ਸੁਗੰਧੀਆਂ ਛੱਡਦੇ ਹਨ। ਸਿਦਕ, ਸਿਦਕ ਦਾ ਅਰਥ ਹੁੰਦਾ ਬੱਚਿਓ ਵਿਸ਼ਵਾਸ। ਅਸੀਂ ਸਿਦਕ ਨਾਲ ਖੇਡੇ ਤੇ ਮੈਚ ਜਿੱਤ ਗਏ। ਅਸੀਂ ਸਿਦਕ ਨਾਲ ਖੇਡੇ ਤੇ ਮੈਚ ਜਿੱਤ ਗਏ। ਅੱਗੇ ਬੱਚਿਓ ਆਪਣੇ ਕੋਲ ਸੱਖਣੇ ਹੱਥ। ਸੱਖਣੇ ਦਾ ਅਰਥ ਹੁੰਦਾ ਖਾਲੀ ਹੱਥ, ਠੀਕ ਹੈ। ਮਿਹਨਤ ਕਰਨ ਵਾਲੇ ਦੇ ਹੱਥ ਸੱਖਣੇ ਨਹੀਂ ਰਹਿੰਦੇ। ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡੇ ਹੱਥ ਖਾਲੀ ਨਹੀਂ ਰਹਿਣਗੇ, ਠੀਕ ਹੈ। ਤਾਂ ਇਸ ਤਰੀਕੇ ਨਾਲ ਬੱਚਿਓ ਇਸ ਦਾ ਅਰਥ ਆਪਾਂ ਨੇ ਲਿਖ ਕੇ, ਠੀਕ ਹੈ, ਇਸ ਦਾ ਵਾਕ ਬਣਾਉਣਾ ਹੁੰਦਾ ਹੈਗਾ। ਅੱਗੇ ਬੱਚਿਓ ਆਪਣੇ ਕੋਲ ਲਾਸਟ ਵਿੱਚ ਹੈਗਾ ਲੱਕ ਤੋੜਨਾ। ਇਹਦਾ ਅਰਥ ਹੁੰਦਾ ਵੀ ਹੌਸਲਾ ਤੋੜ ਦੇਣਾ। ਜਵਾਨ ਪੁੱਤਰ ਦੀ ਮੌਤ ਤੇ ਉਸ ਦਾ ਲੱਕ ਤੋੜ ਦਿੱਤਾ, ਠੀਕ ਹੈ। ਜਵਾਨ ਪੁੱਤਰ ਦੀ ਮੌਤ ਨੇ ਉਸ ਦਾ ਲੱਕ ਤੋੜ ਦਿੱਤਾ। ਇਸ ਤਰੀਕੇ ਨਾਲ ਇਸ ਦਾ ਵਾਕ ਬੱਚਿਓ ਬਣਾਇਆ ਜਾ ਸਕਦਾ ਹੈਗਾ, ਠੀਕ ਹੈ। ਇਹ ਕਲਾਸ ਆਪਾਂ ਨੇ ਪੂਰੀ ਕਰ ਲਈ ਹੈ, ਇਹ ਪਾਠ ਆਪਣਾ ਪੂਰਾ ਹੋ ਗਿਆ। ਬਾਕੀ।